ਭਾਈ ਸਾਰੰ ਮਹੱਲਾ ਪੰਜਵਾਂ ਵੰਗ ਪ੍ਰੇਪ੍ਰੀਤ ਚੀਤ ਪਹਿਲਰੀਆ ਜੋ ਤਉ ਬਚਨ ਦੀਓ ਮੇਰੇ ਸਤਗੁਰ ਤਉ ਮੈਂ ਸਾਜ ਸਿੰਗਰੀਆ ਰਹਾਉ ਹਮ ਭੂਲੇ ਹੰ ਤੁਮ ਸਦਾ ਅਭੂਲਾ ਹਮ ਪਤਤ ਤੁਮ ਪਤਤ ਉਧਰੀਆ ਹਮ ਨੀਚ ਬਿਰਖ ਤੁਮ ਮੈਲਾਗਰ ਲਾਜ ਸੰਗ ਸੰਗ ਬਸਰੀਆ ਤੁਮ ਗੰਬੀਰ ਧੀਰ ਉਪਕਾਰੀ ਹਮ ਕਿਆ ਬਪਰੇ ਜੰਤਰੀਆ ਗੁਰ ਕਿਰਪਾਲ ਨਾਨਕ ਹਰ ਮੇਲਿਓ ਤਉ ਮੇਰੇ ਸੂਖਿ ਸੇ ਜਰੀਆ ਸਾਰੰਗ ਮਹੱਲਾ ਪੰਜਵਾਂ ਮਾਨੇ ਹੋਏ ਦਿਨ ਸਧਨ ਪਰਵਾਨਾ ਸਫਲਤੇ ਘਰੀ ਸੰਜੋਗ ਸੁਹਾਵੇ ਸਤ ਗੁਰ ਸੰਗ ਗਿਆਨ ਨਾ ਰਹਾਉ ਤਨ ਸੁਭਾਗ ਧਨ ਸੁਹਾਗਾ ਤਨ ਦੇਤ ਜਿਨ ਮਾਨਾ ਇਹੋ ਤਨ ਤੁਮਰਾ ਸਭ ਗ੍ਰਹਿ ਧਨ ਤੁਮਰਾ ਹੀਓ ਕਿਓ ਕੁਰਬਾਨਾ ਕੋਟ ਲੱਖ ਰਾਜ ਸੁਖ ਪਾਈ ਇਕ ਨਿਮਖ ਪੇਖ ਦ੍ਰਿਸ਼ਟਾਨ ਜਉ ਕਹੋ ਮੁਖਹੁ ਸੇਵਕ ਇਹ ਬੈਸੀਐ ਸੁਖ ਨਾਨਕ ਅੰਤ ਨਾ ਜਾਣਾ ਸਾਰਿੰ ਮਹੱਲਾ ਪੰਜਵਾਂ ਅਬ ਮੋਰੋ ਸਹਿ ਸਾ ਦੂਖ ਗਿਆ ਔਰ ਆਪਾਵ ਸਗਲ ਤਿਆਗ ਛੋਡੇ ਸਤਗੁਰ ਸਰਣ ਪਿਆ ਰਹਾਉ ਸਰਬ ਸਿੱਧ ਕਾਰਜ ਸਭ ਸਵਰੇ ਹੰ ਰੋਗ ਸਗਲ ਹੀ ਖਿਆ ਕੋਟ ਪਰਾਧ ਖਿਨਮਹਿ ਖਉ ਭਈ ਹੈ ਗੁਰ ਮਿਲ ਹਰ ਹਰ ਕਹਿਆ ਪੰਚਦਾਸ ਗੁਰ ਵਸਗਤ ਕੀਨੇ ਮਨ ਨਿਹਚਲ ਨਿਰਭਇਆ ਆਏ ਨਾ ਜਾਵੇ ਨਾ ਕਤਹੀ ਡੋਲੇ ਹੇ ਨਾਨਕ ਰਾਜਾ ਸਾਰੂ ਮਹੱਲਾ ਪੰਜਵਾ ਪ੍ਰਭ ਮੇਰੋ ਏਤੇ ਉਤ ਸਦਾ ਸਹਾਈ ਮਨਮੋਹਨ ਮੇਰੇ ਜੀ ਕੋ ਪਿਆਰੂ ਕਮਨ ਕਹਾ ਗੁਣ ਗਾਈ ਰਹਾਉ ਖੇਲ ਖਲਾਏ लाਡ ਲਡਾਵੇ ਸਦਾ ਸਦਾ ਅਨਦਾਈ ਬ੍ਰਤ ਪਾਲੈ ਬਾਰਕ ਕੀ ਨਿਆਈ ਜੈਸੇ ਮਾਤ ਪਿਤਾਈ ਤੇਸ ਬਿਨ ਨਿਮਕ ਨਹੀਂ ਰਹਿ ਸਕੀਐ ਬਿਸਰਨਾ ਕਬ ਹੂੰ ਜਾਈ ਕਹੋ ਨਾਨਕ ਮਿਲ ਸੰਤ ਸੰਗਤ ਤੇ ਮਗਨ ਭਏ ਲਿਵਲਾਈ ਸਾਰੰਗ ਮਹੱਲਾ ਪੰਜਵਾਂ ਆਪਣਾ ਮੀਤ ਸੁਆਮੀ ਗਾਈਐ ਆਸ ਨਾ ਅਵਰ ਕਾਹੂ ਕੀ ਜੈ ਸੁਖ ਦਾਤਾ ਪ੍ਰਭ ਧਿਆਈਐ ਰਹਾਉ ਸੂਖ ਮੰਗਲ ਕਲਿਆਣ ਜਿਸਹਿ ਕਰ ਤਿਸੇ ਹੀ ਸਰਨੀ ਪਾਈਐ ਤਿਸਹਿ ਤਿਆਗ ਮਨੁਖ ਜੀ ਸੇਵਹੁ ਤਉ ਲਾਜ ਲੂਨ ਹੋਇ ਜਾਈਐ ਏਕ ਓਟ ਪਕਰੀ ਠਾਕੁਰ ਕੀ ਗੁਰ ਮੇਲ ਮਤਬੁਧ ਪਾਈਐ ਗੁਣ ਨਿਧਾਨ ਨਾਨਕ ਪ੍ਰਭ ਮਿਲਿਆ ਸਗਲ ਚੁਕੀ ਮੋਹਤਾਈਐ ਸਾਰੰਗ ਮਹਲਾ 5 ਓਟ ਸਤਾਣੀ ਪ੍ਰਭ ਜੀਓ ਮੇਰਾ दृष्ट न लिहावो और काहू कहो मान महत प्रभ तेरे रहाऊ अंगीकार कियो प्रभ अपने काड लिया भख केरे अमृत नाम औखद मोख दीनो जाए पया गुरु पैरए कमने उपमा कहो एक मुख निर्गुण के दाता तेरे काट सिल्क जौ अपना कीनो ਨਾਨਕ ਸੁਖ ਖਨੇਰੇ ਸਾਰਿੰਗ ਮਹੱਲਾ ਪੰਜਵਾ ਪ੍ਰਭ ਸਿਮਰਤ ਦੁਖ ਬਨਾਸੀ ਭਇਓ ਕਿਰਪਾਲ ਜੀ ਸੁਖ ਦਾਤਾ ਹੋਈ ਸਗਲ ਖਲਾਸੀ ਰਹਾਉ ਅਵਰਨਾ ਕੋ ਸੁਜੈ ਪ੍ਰਭ ਬਿਨ ਕਹੋ ਕੋ ਕਿਸ ਪਹਿ ਜਾਸੀ ਜਿਉ ਜਾਣ ਹੋ ਤਿਉ ਰਾਖੋ ਠਾਕੁਰ ਸਭ ਕਿਛ ਤੁਮਹੀ ਪਾਸਤੀ ਹਾਥ ਦੇ ਰਾਖੇ ਪ੍ਰਭ ਆਪਣੇ ਸਦ ਜੀਵਨੇ ਅਬ ਨਾਸਿ ਕਹੋ ਨਾਨਕ ਮਨ ਅਨੰਦ ਭਇਆ ਹੈ ਕਾਟੀ ਜਮਕੀ ਫਾਸਿ ਸਾਰੰਗ ਮਹੱਲਾ ਪੰਜਵਾਂ ਮੇਰੋ ਮਨ ਜਤ ਕਤ ਤੁਝ ਹੈ ਸੁਮਹਾਰੇ ਹਮ ਬਾਰਕ ਦੀਨ ਪਿਤਾ ਪ੍ਰਭ ਮੇਰੇ ਜਿਉ ਜਾਣਹਿ ਤਿਉ ਪਾਰੇ ਰਹਾਉ ਜਬ ਭੂਖੋ ਤਬ ਭੋਜਨ ਮੰਗੈ ਅਗਾਏ ਸੂਖ ਸਗਹਾਰੇ ਤਬ ਅਰੋਗ ਜਬ ਤੁਮ ਸੰਗ ਬਸਤੋ ਛੁਟਕਤ ਹੋਏ ਰਵਾਰੈ ਕਮਨ ਬਸੇਰੋ ਦਾਸ ਦਾਸਨ ਕੋ ਥਾਪਿਓ ਥਾਪਨ ਹਾਰੈ ਨਾਮ ਨਾ ਬਿਸਰੈ ਤਬ ਜੀਵਨ ਪਾਈਐ ਬਿੰਤੀ ਨਾਨਕ ਇਹ ਸਾਰੈ ਸਾਰੰਗ ਮਹੱਲਾ ਪੰਝਾ ਮਨ ਤੇ ਪੈ ਭਉ ਦੂਰ ਪਰਾਇਓ ਲਾਲ ਬਿਆਲ ਗੁਲਾਲ ਲਾਡਲੇ ਸਹਿਜ ਸਹਿਜ ਗੁਣ ਗਾਇਉ ਰਹਾਉ ਗੁਰ ਬਚਨਾਤ ਕਮਾਤ ਕਿਰਪਾ ਤੇ ਬਹੋਰ ਨਾ ਕਤਹੁ ਧਾਇਉ ਰਹਿਤ ਉਪਾਦ ਸਮਾਦ ਸੁਖ ਆਸਨ ਭਗਤ ਵਛਲ ਗ੍ਰਹਿ ਪਾਏ ਹੋ ਨਾਦ ਬਨੋਦ ਕੋਡ ਅਨੰਦਾ ਸਹਿਜੀ ਸਹਿਜ ਸਮਾਇਉ ਕਰਨਾ ਆਪ ਕਰਾਮਨੇ ਆਪੇ ਕਹੋ ਨਾਨਕ ਆਪ ਆਪਾਉ ਸਾਰੀ ਮਹੱਲਾ ਪੰਜਵਾ ਅੰਮ੍ਰਿਤ ਨਾਮ ਮਨਹ ਆਧਾਰੂ ਜਿਨ ਦੀਆ ਤਿਸ ਕਹਿ ਕੁਰਬਾਨੈ ਗੁਰ ਪੂਰੇ ਨਮਸ਼ਕਾਰੂ ਰਹਾਉ ਬੂਜੀ ਤ੍ਰਿਸ਼ਨਾ ਸਹਜ ਸੁਹੇਲਾ ਕਾਮ ਕ੍ਰੋਧ ਵਿਖ ਜਾਰੂ ਆਏ ਨਾ ਜਾਏ ਬਸੈ ਇਹ ਠਾਹਰ ਜਹ ਆਸਨ ਨਿਰੰਕਾਰੂ ਏਕੈ ਪ੍ਰਗਟ ਏਕੈ ਗੁਪਤਾ ਏਕੈ ਤੁੰਦੂਕਾਰੂ ਆਦਮਾ ਦੇ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੂ ਸਾਰੰਗ ਮਹੱਲਾ ਪੰਜਵਾਂ ਬਿਨ ਪ੍ਰਭ ਰਹਿਨ ਨਾ ਜਾਏ ਘਰੀ ਸਰਬ ਸੁਖਤਾ ਹਉ ਕੈ ਪੂਰਨ ਜਾਂ ਕੈ ਸੁਖ ਹੈ ਹਰੀ ਰਹਾਉ ਮੰਗਲ ਰੂਪ ਪ੍ਰਾਨ ਜੀਵਨ ਤਨ ਸਿਮਰਤ ਅਨੰਦ ਕਾ ਨਾ ਵਡ ਸਮਰੱਥ ਸਦਾ ਸਦ ਸੰਗੇ ਗੁਣ ਰਸਨਾ ਕਮਨ ਪਨਾ ਧਾਨ ਪਵਿੱਤਰ ਆ ਮਾਨ ਪਵਿੱਤਰ ਆ ਪਵਿੱਤਰ ਸੁਨਨ ਕਹਿਨ ਹਾਰੇ ਕਹੋ ਨਾਨਕ ਤੇ ਭਵਨ ਪਵਿੱਤਰ ਆ ਜਾ ਮਹਿ ਸੰਤ ਤੁਮਹਾਰੇ ਸਾਰੰਗ ਮਹੱਲਾ ਪੰਜਵਾਂ ਰਸਨਾ ਜਪਤੀ ਤੂੰ ਹੀ ਤੂੰ ਹੀ ਮਾਤ ਗਰਭ ਤੁਮਹੀ ਪ੍ਰਤਪਾਲਿਕ ਮ੍ਰਿਤ ਮੰਡਲ ਇਕ ਤੂੰ ਹੀ ਰਹਾਉ ਤੁਮਹਿ ਪਿਤਾ ਤੁਮਹੀ ਫੁਨ ਮਾਤਾ ਤੁਮਹਿ ਮੀਤ ਹਿਤ ਭਰਾਤਾ ਤੁਮ ਪਰਵਾਰ ਤੁਮਹਿ ਆਧਾਰਾ ਤੁਮਹਿ ਜੀ ਪ੍ਰਾਨ ਦਾਤਾ ਤੁਮਹਿ ਖਜ਼ੀਨਾ ਤੁਮਹਿ ਜਰੀਨਾ ਤੁਮਹੀ ਮਾਨਕ ਲਾਲਾ ਤੁਮਹਿ ਪਾਰ ਜਾਤ ਗੁਰ ਤੇ ਪਾਏ ਤਉ ਨਾਨਕ ਭਏ ਨਿਹਾਲਾ ਸਾਰ ਮਹੱਲਾ ਪੰਜਵਾਂ ਜਾਹੂ ਕਾਹੂ ਆਪਣੋ ਹੀ ਚਿਤ ਆਵੇ ਜੋ ਕਾਹੂ ਕੋ ਚੇ ਰੂਹੁ ਵਤ ठाकर ही पह जावे रहाऊ अपने पह दुख अपने पह सुख अपने ही पह बिरथा अपने पह मान अपने पह तान अपने ही पह अर्था किनि ही राज जोगन धन मिलखा किनि ही बाप महतारी सर्व थोक नानक गुर पाए पूर्ण आस हमारी सारंग महल्ला 5वा ਝੂਠੋ ਮਾਇਆ ਕੋ ਮਦਮਾਨ ਤਰੋ ਮੋਹ ਦੂਰ ਕਰ ਬਪਰੇ ਸੰਗ ਗੋਪਾਲਹਿ ਜਾਣ ਰਹਾਉ ਮਿੱਥਿਆ ਰਾਜ ਜੋਬਨ ਅਰ ਉਮਰੇ ਮੀਰ ਮਲਕ ਅਰ ਖਾਨ ਮਿੱਥਿਆ ਕਾਪਰ ਸੁਗੰਧ ਚਤੁਰਾਈ ਮਿੱਥਿਆ ਭੂਜਨ ਪਾਨ ਦੀਨ ਬੰਦਰੋ ਦਾਸ ਦਾਸ ਰੋ ਸੰਤਹਿ ਕੀ ਸਾਰਾਨ ਮੰਗ ਨ ਮੰਗੋਂ ਹੋਏ ਅਚਿੰਤਾ ਬਿਲੇ ਨਾਨਕ ਕੇ ਹਰ ਪ੍ਰਾਨ ਸਾਰੰਗ ਮਹੱਲਾ ਪੰਜਵਾਂ ਆਪਣੀ ਇਤਨੀ ਕਸ਼ੂ ਨਸਾਰੀ ਅਨਕ ਕਾਜ ਅਨਕ ਤਾਵਰਤਾ ਉਰਜਿਉ ਆਨ ਜੰਜਾਰੀ ਰਹਾਉ ਦਿਉ ਸੁਚਾਰ ਕੇ ਦੀ ਸਹਿ ਸੰਗੀ ਪੂਹਾ ਨਾਹੀ ਜਹ ਭਾਰੀ ਤਿਨ ਸਿਉ ਰਾਚ ਮਾਚ ਹਿਤ ਲਾਇਉ ਜੋ ਕਾਮ ਨਹੀਂ ਗਾਵਾਰੀ ਹਉ ਨਾਹੀ ਨਾਹੀ ਕਿਛ ਮੇਰਾ ਨਾ ਹਮਰੋ ਬਸ ਚਾਰੀ ਕਰਨ ਕਰਾਵਨ ਨਾਨਕ ਕੇ ਪ੍ਰਭ ਸੰਤਨ ਸੰਗ ਉਧਾਰੀ ਸਾਰੰਗ ਮਹੱਲਾ ਪੰਜਵਾ ਮੋਹਣੀ ਮੋਹਤ ਰਹੈ ਨਾ ਹੋਰੀ ਸਾਧਕ ਸਿੱਧ ਸਗਲ ਕੀ ਪਿਆਰੀ ਟੁੱਟੈ ਨਾ ਕਾਹੂ ਤੋਰੀ ਰਹਾਉ ਖੱਟ ਸਾਸਤਰ ਉਚਰਤ ਰਸਨਾਗਰ ਤੀਰਥ ਗਮਨ ਨਾ ਤੋਰੀ ਪੂਜਾ ਚੱਕਰ ਵਰਤ ਨੇਮ ਤਪਿਆ ਉਹਾ ਗੈਲ ਨਾ ਸ਼ੋਰੀ ਅੰਧ ਕੂਪ ਮਹਿ ਪਤ ਤੋ ਹੋਤ ਜਗ ਸੰਤੋ ਹੋ ਕਰੋ ਪਰਮ ਗਤ ਮੋਰੀ ਸਾਧ ਸੰਗਤ ਨਾਨਕ ਭਇਓ ਮੁਕਤਾ ਦਰਸ਼ਨ ਪੇਖਤ ਪੂਰੀ ਸਾਰੀ ਮਹੱਲਾ ਪੰਜਵਾ ਕਹਾ ਕਰਹਿ ਰੇ ਖਾਟੁ ਖਾਟਲੀ ਪਵਨ ਅਫਾਰ ਤੋਰ ਚਾਮਰੋ ਫਤ ਜਜਰੀ ਤੇਰੀ ਰੇ ਮਾਟਲੀ ਰਹਾਉ ਤੂੰ ਹੀ ਤੇ ਹਰਿਓ ਤੂ ਹਾ ਲੈ ਧਰਿਓ ਜੈਸੇ ਬਾਸਾ ਮਾਸ ਦੇਤ ਝਾਤਲੀ ਦੇਵਨਹਾਰ ਬਸਾਰਿਓ ਅੰਦੁਲੀ ਜਿਉ ਸਫਰੀ ਉਧਰ ਭਰੈ ਬਹਿ ਹਾਟਲੀ ਸਾਦ ਬਕਾਰ ਬਕਾਰ ਝੂਠ ਰਸ ਜਹ ਜਾਨੂ ਤਹਿ ਪੀਰ ਬਾਟਲੀ ਕਹੋ ਨਾਨਕ ਸਮਝ ਰੇ ਇਆਨੀ ਆਜ ਕਾਲ ਖੁੱਲੈ ਤੇਰੀ ਗਾਂਠਲੀ ਸਾਰ ਮਹੱਲਾ